ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਨੂੰ ਜੋ ਕੈਬਨਿਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਦੇ ਰੂਪ ਦੇ ਵਿੱਚ ਜੋ ਜਗ੍ਹਾ ਦਿੱਤੀ ਗਈ ਆ, ਉਸ ਦੀ ਚਾਰੇ ਪਾਸੇ ਜਿੱਥੇ ਅ, ਪ੍ਰਸ਼ੰਸਾ ਵੀ ਹੋ ਰਹੀ ਹੈ, ਉੱਥੇ ਜੋ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਹੈ, ਇਹ ਹੈਰਾਨੀ ਵੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਵੀ ਇਹ ਕਿਵੇਂ ਹੋ ਗਿਆ। ਇਹ ਚਲੋ ਜਿਵੇਂ ਵੀ ਹੋ ਗਿਆ, ਅ, ਪਰ ਕਹਿ- ਕਹਿੰਦੇ ਨੇ ਕਿ ਵੀ ਅ, ਕੁੱਬੇ ਦੇ ਵੱਜੀ ਲੱਤ ਕੁੱਬੇ ਨੂੰ ਰਾਸ ਆ ਗਈ। ਜਿਸ ਤਰ੍ਹਾਂ ਹੁਣ ਰਵਨੀਤ ਸਿੰਘ ਬਿੱਟੂ ਰਾਜਾ ਵੜਿੰਗ ਤੋਂ ਜੋ ਅ, ਲੋਕ ਸਭਾ ਚੋਣ ਹਾਰੇ ਸੀਗੇ ਵੀਹ ਹਜ਼ਾਰ ਦੇ ਕਰੀਬ ਵੋਟਾਂ ਦੇ ਨਾਲ, ਉਹ ਨਮੋਸ਼ੀ ਦੇ ਵਿੱਚ ਸੀਗੇ, ਪਰ ਅਚਾਨਕ ਹੀ ਉਹਨਾਂ ਨੂੰ ਅ, ਫੋਨ ਆਉਂਦਾ ਸਵੇਰੇ ਨੌਂ ਵਜੇ, ਜਿਵੇਂ ਰਵਨੀਤ ਸਿੰਘ ਬਿੱਟੂ ਨੇ ਦੱਸਿਆ ਕਿ ਸੌਰੀ ਸੀ ਪੀਐਮ ਨਿਵਾਸ ਤੋਂ ਫੋਨ ਆਉਂਦਾ ਹੈਗਾ ਕਿ ਵੀ ਆਪ ਜੀ ਨੂੰ ਸ਼ਾਮ ਨੂੰ ਸਹੁੰ ਚੱਕਣ ਵਾਸਤੇ ਤਿਆਰ ਰਹੋ, ਕੈਬਨਿਟ ਦੇ ਵਿੱਚ ਆਪ ਸਥਾਨ ਦਿੱਤਾ ਜਾ ਰਿਹਾ ਤੇ ਜਲਦੀ ਆ ਕੇ ਅ, ਜੋ ਪੀਐਮ ਆਵਾਸ 'ਤੇ ਆ ਕੇ, ਪੀਐਮ ਹਾਊਸ ਆ ਕੇ ਇੱਕ ਮੀਟਿੰਗ ਆ, ਉਹਨੂੰ ਜਲਦੀ ਅਟੈਂਡ ਕਰੋ। ਤੇ ਖੁਦ ਰਵਨੀਤ ਸਿੰਘ ਬਿੱਟੂ ਦਾ ਪਰਿਵਾਰ ਵੀ ਇਹ ਇਹ ਗੱਲ ਸੁਣ ਕੇ ਬੜਾ ਹੱਕਾ ਬੱਕਾ ਰਿਹਾ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਵੀ ਮੈਂ ਆਪਣੀ ਮਾਤਾ ਜਸਵੰਤ ਕੌਰ ਦੇ ਨਾਲ ਜਦੇ ਇਸ ਖੁਸ਼ਖਬਰੀ ਨੂੰ ਸਾਂਝਾ ਕੀਤਾ ਤੇ ਉਹ ਪੀਐਮ ਆਵਾਸ ਵੱਲ ਵੀ ਗਏ। ਪੀਐਮ ਜਦੋਂ ਪੀ ਪੀਐਮ ਹਾਊਸ ਵੱਲੋਂ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦਾ ਜਾਮ ਲੱਗ ਜਾਂਦਾ ਤੇ ਉਹ ਫਿਰ ਅ, ਜਾਮ ਦੇ ਵਿੱਚ ਫਸੀ ਗੱਡੀ ਨੂੰ ਛੱਡ ਕੇ ਆਪਣੇ ਸਿਕਿਉਰਿਟੀ ਗਾਰਡਾਂ ਸਮੇਤ ਰਨਿੰਗ ਕਰਦੇ ਹੋਏ ਪੀ ਪੀਐਮ ਪੀਐਮ ਹਾਊਸ ਵੱਲ ਜਾਂਦੇ ਨੇ। ਵੀਡੀਓ ਵੀ ਬਹੁਤ ਵਾਇਰਲ ਹੋ ਰਹੀ ਹੈ। ਇੱਥੋਂ ਅ, ਪਤਾ ਲੱਗਦਾ ਕਿ ਵੀ ਰਵਨੀਤ ਸਿੰਘ ਬਿੱਟੂ ਬਹੁਤ ਡੈਡੀਕੇਟ ਪਰਸਨ ਹੈਗਾ, ਬਹੁਤ ਹੀ ਇੱਕ ਲਿਆਕਤ ਵਾਲਾ ਅ, ਰਾ- ਰਾਜਨੇਤਾ ਹੈਗਾ। ਪਰ ਪਿਛਲੇ ਸਮੇਂ ਦੇ ਵਿੱਚ ਜੋ ਉਹਨਾਂ ਦੇ ਸਟੈਂਡ ਰਹੇ ਹੈ, ਜਿਵੇਂ ਅਸੀਂ ਗੱਲ ਕਰ ਲਈਏ ਬੰਦ ਬੰਦੀ ਸਿੰਘਾਂ ਦੇ ਬਾ- ਮਾਮਲੇ ਦੇ ਵਿੱਚ, ਖਾੜਕੂਵਾਦ ਦੇ ਵਾ- ਮਾਮਲੇ ਦੇ ਵਿੱਚ, ਵੱਖਵਾਦੀਆਂ ਦੇ ਮਾਮਲੇ ਦੇ ਵਿੱਚ ਜਾਂ ਕਿਸਾਨਾਂ ਦੇ ਐਮਐਸਪੀ ਜਾਂ ਕਿਸਾਨੀ ਸੰਘਰਸ਼ ਦੇ ਬਾਰੇ ਵਿੱਚ, ਤਾਂ ਉਹ ਬਹੁਤ ਅ, ਤਿੱਖੀ ਭਾਸ਼ਾ ਉਹਨਾਂ ਨੇ ਯੂਜ਼ ਕੀਤੀ ਸੀਗੀ, ਜੋ ਕਿ ਹੁਣ ਉਹਨਾਂ ਦੇ ਲਈ ਬਣ ਗਿਆ ਹੈਗਾ ਕਿ ਵੀ ਉਹ ਇਹ ਆਪਣੇ ਨਾਲ ਕਿਵੇਂ ਉਹਨਾਂ ਨੂੰ ਅ, ਮਨਾ ਪਾਉਂਦੇ ਆ, ਕਿਸਾਨਾਂ ਨੂੰ, ਜੱਟਾਂ ਨੂੰ, ਜਾਂ ਪੰਜਾਬ ਦੀ ਜੋ ਅ, ਸਿਆਸਤ ਹੈਗੀ ਆ ਉਸ ਨੂੰ ਕਿਵੇਂ ਆਪਣੇ ਨਾਲ ਤੋਰ ਪਾਉਂਦੇ ਨੇ। ਤੇ ਹੁਣ ਇਹ ਇੱਥੇ ਇਹ ਵੀ ਆਪ ਜੀ ਨੂੰ ਦੱਸਣਾ ਬਣਦਾ ਹੈ ਕਿ ਵੀ ਹੁਣ ਜੋ ਪੀਐਮ ਹਾਊਸ ਵੱਲ ਜੋ ਇਹਨਾਂ ਦੀ ਦੌੜ ਰਹੀ ਹੈ, ਇਹ ਇਹੀ ਦੌੜ ਹੁਣ ਜੇਕਰ ਅਹੁਦਾ ਲੈਣ ਦੇ ਲਈ ਜਾਣ ਵੇਲੇ ਸੀਗੀ, ਉਹਨਾਂ ਦੀ ਜੋ ਅ, ਮਨ ਦੇ ਵਿੱਚ ਇੱਛਾ ਸੀਗੀ ਜਾਂ ਜੋ ਉਹਨਾਂ ਦੀ ਇੱਕ ਕਿਉਰਿਓਸਿਟੀ ਬਣੀ ਹੋਈ ਸੀਗੀ, ਉਹੀ ਕਿਉਰਿਓਸਿਟੀ ਹੁਣ ਉਹਨਾਂ ਨੂੰ ਵਿਖਾਉਣੀ ਪਏਗੀ ਪੰਜਾਬ ਦੇ ਮੁੱਦਿਆਂ ਨੂੰ ਪੰ- ਨੂੰ ਹੱਲ ਕਰਾਉਣ ਦੇ ਲਈ ਤੇ ਅ, ਕਿਸਾਨੀ ਨੂੰ ਬਚਾਉਣ ਦੇ ਲਈ ਤੇ ਜੋ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਦੇ ਲਈ ਵੀ ਉਹਨਾਂ ਨੂੰ ਕੋਈ ਅਜਿਹਾ ਰਸਤਾ ਹੁਣ ਖੋਜਣਾ ਪਏਗਾ ਕਿ ਵੀ ਉਹ ਦੋਵੇਂ ਧਿਰਾਂ ਦੇ ਦਿਲ ਜਿੱਤ ਲੈਣ ਤੇ ਆਪਣੇ ਨਾਲ ਤੋਰਨ ਦੇ ਵਿੱਚ ਸਮਰੱਥ ਹੋ ਸਕਣ। ਤੇ ਹੁਣ ਜੇਕਰ ਗੱਲ ਕਰ ਲਈਏ ਤਾਂ ਛੇ ਮਹੀਨੇ ਮਿਨਿਸਟਰੀ ਆਫ ਸਟੇਟ ਦਾ ਜੋ ਦਰਜਾ ਦਿੱਤਾ ਗਿਆ, ਇਹ ਛੇ ਮਹੀਨੇ ਦੇ ਲਈ ਹੁੰਦਾ, ਉਸ ਤੋਂ ਬਾਅਦ ਇਲੈਕਸ਼ਨ ਲੜਨਾ ਪੈਂਦਾ, ਜਾਂ ਫਿਰ ਹੁਣ ਲੱਗਦਾ ਵੀ ਇਹ ਰਸਤਾ ਅ, ਕਿਸੇ ਰਾਜ ਸਭਾ ਅ, ਸੀਟ ਵੱਲ ਜਾਏਗਾ ਤੇ ਉੱਥੋਂ ਉਹਨਾਂ ਨੂੰ ਮੈਂਬਰ ਬਣਾ ਕੇ ਅ, ਇਹ ਕੰਮ ਅ, ਸੰਪੂਰਨ ਕੀਤਾ ਜਾਏਗਾ। ਤੇ ਲੱਗਦਾ ਹੈ ਕਿ ਵੀ ਜਾਂ ਤਾਂ ਹਰਿਆਣਾ ਤੋਂ ਜੋ ਸੀਟ ਹੈਗੀ ਹੈ ਅ, ਜੋ ਖਾਲੀ ਹੋਈ ਹੈ ਦੀਪਿੰਦਰ ਹੁੱਡਾ ਜੀ ਦੀ, ਤੇ ਉਹਨਾਂ ਤੋਂ, ਜਾਂ ਫਿਰ ਪਿਊਸ਼ ਗੋਇਲ ਜੋ ਕਿ ਮਹਾਰਾਸ਼ਟਰ ਤੋਂ ਐਮਪੀ ਬਣੇ ਨੇ, ਜਿੱਤੇ ਨੇ, ਤਾਂ ਸੀਟ ਖਾਲੀ ਹੋਈ ਹੈ। ਤੇ ਵੈਸੇ ਤਾਂ ਪ੍ਰਧਾਨ ਮ- ਮੰਤਰੀ ਜਿਸ ਨੂੰ ਵੀ ਕਹਿ ਦੇਣ, ਉਹ ਸੀਟ ਇੱਕ ਸਕਿੰਟ ਦੇ ਵਿੱਚ ਖਾਲੀ ਹੋ ਜਾਏਗੀ ਤੇ ਇਸ ਤਰ੍ਹਾਂ ਰਵਨੀਤ ਸਿੰਘ ਬਿੱਟੂ ਨੂੰ ਐਡਜਸਟ ਕੀਤਾ ਜਾਏਗਾ। ਹੁਣ ਇਹ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਵੀ ਅ, ਜੋ ਅਮਿਤ ਸ਼ਾਹ ਜੀ ਅ, ਜਦੋਂ ਲੁਧਿਆਣਾ ਰੈਲੀ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਉਹ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਵੀ ਤੁਸੀਂ ਰਵਨੀਤ ਸਿੰਘ ਬਿੱਟੂ ਨੂੰ ਜਿਤਾ ਦਿਓ, ਮੈਂ ਇਸ ਨੂੰ ਬੜਾ ਆਦਮੀ ਬਣਾ ਕੇ ਭੇਜ ਦਿਆਂਗਾ। ਤੇ ਇਹ ਬਿਲਕੁਲ ਅ, ਸਹੀ ਸਾਬਤ ਹੋਇਆ ਤੇ ਬਿਲਕੁਲ ਬਹੁਤ ਵੱਡੇ ਕੱਦ ਦਾ ਆਦਮੀ ਇਹਨਾਂ ਨੇ ਬਣਾ ਦਿੱਤਾ ਹੈ। ਜੇਕਰ ਅਸੀਂ ਪਿਛਲੇ ਸਮੇਂ ਤੋਂ ਗੱਲ ਕਰ ਲਈਏ ਤਾਂ ਰਵਨੀਤ ਸਿੰਘ ਬਿੱਟੂ ਹੈ ਕਿਸਮਤ ਦਾ ਧਨੀ ਹੈ। ਤੇ ਜੇਕਰ ਗੱਲ ਕਰ ਲਈਏ ਅਸੀਂ ਤਾਂ ਜਦੋਂ ਇਹ ਯੂਥ ਕਾਂਗਰਸ ਦਾ ਇਹਨਾਂ ਨੇ ਅ, ਇਲੈਕਸ਼ਨ ਲੜਿਆ ਸੀਗਾ, ਹਾਲਾਂਕਿ ਇਹ ਇਲੈਕਸ਼ਨ ਦੇ ਲਈ ਪਹਿਲੀ ਚੋਣ ਅ, ਗੁਰਕੀਰਤ ਸਿੰਘ ਕੋਟਲੀ ਸੀਗੇ, ਪਰ ਉਹਨਾਂ ਦੀ ਜੋ ਡੇਟ ਆਫ ਬਰਥ ਸੀਗੀ ਉਹ ਉਸ ਸਮੇਂ ਜੋ ਪਾਇਲਟ ਪ੍ਰੋਜੈਕਟ ਰਾਹੁਲ ਗਾਂਧੀ ਨੇ ਸ਼ੁਰੂ ਕੀਤਾ ਸੀਗਾ ਚੋਣਾਂ ਦੇ ਲਈ ਯੂਥ ਕਾਂਗਰਸ ਦਾ, ਉਸ ਦੇ ਵਿੱਚ ਉਹਨਾਂ ਦੀ ਅ, ਕੁਛ ਦਿਨ ਉਮਰ ਅ, ਵੱਧ ਪਾਈ ਗਈ ਸੀ ਤੇ ਉਸ ਤੋਂ ਰਵਨੀਤ ਸਿੰਘ ਬਿੱਟੂ ਨੂੰ ਅ, ਪੰਜਾਬ ਯੂਥ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਅਹੁਦੇਦਾਰ ਖੜ੍ਹਾ ਕੀਤਾ ਗਿਆ ਸੀਗਾ। ਤੇ ਇਹਨਾਂ ਦਾ ਸ- ਜਿਹੜਾ ਸਿੱਧਾ ਮੁਕਾਬਲਾ ਸੀਗਾ, ਉਹ ਮੁਕਾਬਲਾ ਇਹਨਾਂ ਦਾ ਸਿੱਧਾ ਰਾਜਾ ਵੜਿੰਗ ਦੇ ਨਾਲ ਸੀਗਾ, ਜੋ ਕਿ ਹੁਣੇ ਇਹਨਾਂ ਦਾ ਰਾਜਾ ਵੜਿੰਗ ਨਾਲ ਅ, ਚੋਣ ਹਾਰੇ ਨੇ ਇਹ, ਉਹਨਾਂ ਦੇ ਨਾਲ ਸੀਗਾ। ਉਸ ਸਮੇਂ ਅ, ਪੰਜਾਬ ਯੂਥ ਕਾਂਗਰਸ ਦੀਆਂ ਚੋਣਾਂ ਦੇ ਵਿੱਚ ਅ, ਰਵਨੀਤ ਸਿੰਘ ਬਿੱਟੂ ਨੇ ਰਾਜਾ ਵੜਿੰਗ ਨੂੰ ਹਰਾ ਕੇ ਪੰਜਾਬ ਪ੍ਰਧਾਨਗੀ ਹਾਸਲ ਕੀਤੀ ਸੀਗੀ ਤੇ ਉਸ ਤੋਂ ਬਾਅਦ ਉਹ ਸ਼੍ਰੀ ਅਨੰਦਪੁਰ ਲੋਕ ਸਭਾ ਹਲਕੇ ਤੋਂ ਅ, ਅ, ਸਾਂਸਦ ਵੀ ਬਣੇ ਸੀ ਤੇ ਉਸ ਤੋਂ ਬਾਅਦ ਲੁਧਿਆਣਾ ਤੋਂ ਦੋ ਵਾਰ ਉਹ ਸਾਂਸਦ ਰਹੇ ਹੈ। ਇਸ ਪ੍ਰਕਾਰ ਇਹਨਾਂ ਦਾ ਜੋ ਰਾਜਨੀਤਿਕ ਜੀਵਨ ਹੈ ਉਹ ਅਚਾਨਕ ਅ, ਸ਼ੁਰੂ ਹੁੰਦਾ ਹੈ ਤੇ ਬਹੁਤ ਵੱਡੇ ਮੁਕਾਮ ਤੇ ਇਹਨਾਂ ਨੂੰ ਲੈ ਕੇ ਜਾਂਦਾ। ਤੇ ਹੁਣ ਅ, ਜਿਸ ਪ੍ਰਕਾਰ ਅ, ਗੱਲ ਕਰ ਲਈਏ, ਇਹਨਾਂ ਦੇ ਪਰਿਵਾਰ ਦੀ ਗੱਲ ਕਰ ਲਈਏ ਤਾਂ ਰਵਨੀਤ ਸਿੰਘ ਬਿੱਟੂ ਜੋ ਕਿ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਦੇ ਪੋਤਰੇ ਹੈ ਤੇ ਇਨ ਜੋ ਸਰਦਾਰ ਸਵਰਗੀ ਬੇਅੰਤ ਸਿੰਘ ਨੇ ਉਹਨਾਂ ਦਾ ਜੋ ਆਪਣਾ ਸਟੈਂਡ ਰਿਹਾ, ਉਹ ਹਮੇਸ਼ਾ ਅ, ਖਾੜਕੂਵਾਦ ਦੇ ਖਿਲਾਫ ਰਿਹਾ ਤੇ ਖਾੜਕੂਵਾਦ ਨੂੰ ਦਮਨ ਕਰਨ ਦੇ ਵਿੱਚ ਪੰਜਾਬ ਦੇ ਵਿੱਚ ਅ, ਉਹਨਾਂ ਦਾ ਮੁੱਖ ਰੂਪ ਦੇ ਵਿੱਚ ਨਾਮ ਲਿਆ ਜਾਂਦਾ ਹੈ ਜਾਂ ਯਾਦ ਕੀਤਾ ਜਾਂਦਾ ਹੈ। ਤੇ ਇਸ ਪ੍ਰਕਾਰ ਭਾਰਤੀ ਜਨਤਾ ਪਾਰਟੀ ਨੇ ਰਵਨੀਤ ਸਿੰਘ ਬਿੱਟੂ ਦੇ ਰੂਪ ਦੇ ਵਿੱਚ ਇਹ ਸਾਬਤ ਕਰ ਦਿੱਤਾ ਹੈ ਕਿ ਵੀ ਜੋ ਅ, ਰਾਸ਼ਟਰ ਦੇ ਖਿਲਾਫ ਹੋਏਗਾ ਜਾਂ ਖਾੜਕੂਵਾਦ ਦੀ ਗੱਲਬਾਤ ਕਰੇਗਾ, ਅਸੀਂ ਉਹਨਾਂ ਦੇ ਨਾਲ ਨਹੀਂ ਹੈਗੇ। ਜੋ ਰਾਸ਼ਟਰ ਜਿਨ੍ਹਾਂ ਲਈ ਪਹਿਲਾਂ ਹੈਗਾ, ਅਸੀਂ ਉਹਨਾਂ ਦੇ ਨਾਲ ਹਾਂ। ਤੇ ਇਸ ਪ੍ਰਕਾਰ ਇਹ ਜੋ ਉਹਨਾਂ ਦੀ ਕੁਰਬਾਨੀਆਂ ਦਾ ਮੁੱਲ ਵੀ ਇਹਨਾਂ ਨੂੰ ਇਹਨਾਂ ਨੂੰ ਦਿੱਤਾ ਗਿਆ ਹੈਗਾ, ਜੋ ਪਿਛੋਕੜ ਦੇ ਵਿੱਚ ਇਹਨਾਂ ਦੇ ਬਜ਼ੁਰਗਾਂ ਵੱਲੋਂ ਹੋਈਆਂ ਨੇ। ਤੇ ਹੁਣ ਵੇਖਣਾ ਇਹ ਬਣਦਾ ਹੈ ਕਿ ਵੀ ਜਦੋਂ ਬੰਦੀ ਸਿੰਘਾਂ ਦੀ ਗੱਲ ਆਏਗੀ ਜਾਂ ਕਿਸਾਨੀ ਸੰਘਰਸ਼ ਦੀ ਗੱਲ ਆਏਗੀ ਤਾਂ ਉਹ ਇਹਨਾਂ ਮਾਮਲਿਆਂ ਨੂੰ ਕਿਵੇਂ ਨਜਿੱਠ ਪਾਉਂਦੇ ਨੇ, ਐਮਐਸਪੀ ਦਵਾ ਪਾਉਂਦੇ ਨੇ, ਬੰਦੀ ਸਿੰਘਾਂ ਨੂੰ ਰਿਹਾ ਕਰਵਾ ਪਾਉਂਦੇ ਨੇ ਜਾਂ ਨਹੀਂ ਕਰਵਾ ਪਾਉਂਦੇ। ਤੇ ਹੁਣ ਅ, ਇਹ ਸਾਰੀ ਜੋ ਮਸਲੇ ਆ, ਇਹ ਰਵਨੀਤ ਸਿੰਘ ਬਿੱਟੂ ਦੇ ਮੋਢਿਆਂ ਦੇ ਉੱਪਰ ਪੰਜਾਬ ਦੇ ਮਸਲੇ ਆ ਚੁੱਕੇ ਨੇ, ਕਿਉਂਕਿ ਜੋ ਭਾਰਤੀ ਜਨਤਾ ਪਾਰਟੀ ਹੈ ਉਹ ਰ- ਰਵਨੀਤ ਸਿੰਘ ਬਿੱਟੂ ਦੇ ਰਾਹੀਂ ਜਿੱਥੇ ਸਿੱਖਾਂ ਦੇ ਵਿੱਚ, ਜੱਟ ਸਿੱਖਾਂ ਦੇ ਵਿੱਚ ਆਪਣਾ ਮੈਸੇਜ ਦੇਣਾ ਚਾਹੁੰਦੀ ਹੈ, ਆਪਣਾ ਪ੍ਰਭਾਵ ਬਣਾਉਣਾ ਚਾਹੁੰਦੀ ਹੈ, ਉੱਥੇ ਅ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਮੁੱਖ ਮੰਤਰੀ ਚਿਹਰੇ ਦੇ ਲਈ ਵੀ ਰਵਨੀਤ ਸਿੰਘ ਬਿੱਟੂ ਨੂੰ ਅ, ਅ, ਤਸਦੀਕ ਕਰ ਚੁੱਕੀ ਹੈ ਤੇ ਇਸ ਦੇ ਰਾਹੀਂ ਹੁਣ ਉਹ ਭਾਰਤੀ ਜਨਤਾ ਪਾਰਟੀ ਨੇ ਨਵਾਂ ਇੱਕ ਆਪਣਾ ਸਿਸਟਮ ਤਿਆਰ ਕੀਤਾ ਹੈ, ਜੋ ਕਿ ਰਵਨੀਤ ਸਿੰਘ ਬਿੱਟੂ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਪਹਿਲ ਕਦਮੀ ਹੋਵੇਗੀ। ਸੁਨੀਲ ਜਾਖੜ, ਕੈਪਟਨ ਅਮਰਿੰਦਰ ਸਿੰਘ ਅ, ਵਰਗੇ ਜੋ ਅ, ਪੁਰਾਣੇ ਖਿਲਾੜੀ ਨੇ ਸਿਆਸਤ ਦੇ, ਉਹ ਇਹਨੂੰ ਸਲਾਹ ਦੇਣ ਵਾਸਤੇ ਇਹਨਾਂ ਦੇ ਨਾਲ ਹਾਜ਼ਰ ਰਹਿਣਗੇ। ਤੇ ਹੁਣ ਵੇਖਣਾ ਇਹ ਬਣਦਾ ਕਿ ਰਵਨੀਤ ਸਿੰਘ ਬਿੱਟੂ ਆਪਣੀ ਪਾਰੀ ਕਿਵੇਂ ਖੇਡ ਪਾਉਂਦਾ, ਇਹ ਪੰਜਾਬ ਦੇ ਲੋਕਾਂ ਦਾ ਦਿਲ ਜਿੱਤ ਪਾਉਂਦਾ ਜਾਂ ਨਹੀਂ ਜਿੱਤ ਪਾਉਂਦਾ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।